ਅੰਮ੍ਰਿਤਸਰ ਦੇ ਵਿੱਚ ਵੱਡਾ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਕਾਰਨ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਤਾਂ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਉੱਤੇ ਇੱਕ ਖੰਭੇ ਦੇ ਕੋਲ ਇੱਕ ਵਿਅਕਤੀ ਮੌਜੂਦ ਹੁੰਦਾ ਹੈ, ਤਾਂ ਅਚਾਨਕ ਉੱਥੇ ਕਿਸੇ ਚੀਜ਼ ਦੇ ਵਿੱਚ ਧਮਾਕਾ ਹੋ ਜਾਂਦਾ ਹੈ। ਧਮਾਕਾ ਇੰਨਾ ਜ਼ਬਰਦਸਤ ਹੁੰਦਾ ਹੈ ਕਿ ਉਸ ਵਿਅਕਤੀ ਦੇ ਹੱਥ ਤੇ ਪੈਰ ਧਮਾਕੇ ਦੇ ਵਿੱਚ ਉੱਡ ਜਾਂਦੇ ਨੇ। ਲੋਕਾਂ ਦੇ ਵੱਲੋਂ ਇਸ ਧਮਾਕੇ ਤੋਂ ਬਾਅਦ ਮੌਕੇ ਤੇ ਜਾ ਕੇ ਦੇਖਿਆ ਜਾਂਦਾ ਹੈ ਤਾਂ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਪਿਆ ਹੁੰਦਾ ਹੈ। ਇਲਾਕੇ ਦੇ ਵਿੱਚ ਸਨਸਨੀ ਇਸ ਘਟਨਾ ਤੋਂ ਬਾਅਦ ਫੈਲ ਗਈ ਹੈ। ਤਾਂ ਵੱਡੇ ਧਮਾਕੇ ਦਾ ਖਦਸ਼ਾ ਜਿਹੜਾ ਉਹ ਜਤਾਇਆ ਗਿਆ ਹੈ ਕਿ ਕਿਸੇ ਬੰਬਨੁਮਾ ਵਸਤੂ ਵਿੱਚ ਇਹ ਧਮਾਕਾ ਹੋਇਆ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਪੁਲਿਸ ਨੇ ਬਲਾਸਟ ਤੋਂ ਇਨਕਾਰ ਕੀਤਾ ਹੈ। ਜਦੋਂ ਪੱਤਰਕਾਰਾਂ ਨੇ ਗ੍ਰਨੇਡ ਬਾਰੇ ਪੁੱਛਿਆ ਤਾਂ ਵੀ ਪੁਲਿਸ ਇਨਕਾਰ ਕਰਦੀ ਨਜ਼ਰ ਆਈ ਹੈ। ਲੇਕਿਨ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਅਗਰ ਇੱਥੇ ਕੋਈ ਬੰਬਨੁਮਾ ਚੀਜ਼ ਨਹੀਂ ਸੀ ਤਾਂ ਧਮਾਕਾ ਕਿਸ ਚੀਜ਼ ਦੇ ਵਿੱਚ ਹੋਇਆ? ਉਹ ਕਿਹੜੀ ਚੀਜ਼ ਇੰਨੀ ਪਾਵਰਫੁਲ ਸੀ ਕਿ ਇੱਕ ਵਿਅਕਤੀ ਦੇ ਹੱਥ ਤੇ ਪੈਰ ਤੱਕ ਇਸ ਧਮਾਕੇ ਦੇ ਵਿੱਚ ਉੱਡ ਗਏ? ਤਾਂ ਵੱਡੀ ਖਬਰ ਅੰਮ੍ਰਿਤਸਰ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਮਜੀਠਾ ਰੋਡ ਬਾਈਪਾਸ ਤੇ ਧਮਾਕਾ ਹੋਇਆ ਏ ਤੇ ਇੱਕ ਵਿਅਕਤੀ ਆ ਜਿਹੜਾ ਉਹ ਬੁਰੀ ਤਰ੍ਹਾਂ ਝੁਲਸ ਗਿਆ ਏ, ਬੁਰੀ ਤਰ੍ਹਾਂ ਜ਼ਖਮੀ ਹੋਇਆ ਏ। ਹੱਥ ਪੈਰ ਨੇ ਜਿਹੜੇ ਉਹ ਉਸ ਦੇ ਇਸ ਧਮਾਕੇ ਦੇ ਵਿੱਚ ਉੱਡ ਗਏ ਨੇ। ਗੰਭੀਰ ਹਾਲਤ ਵਿੱਚ ਉਸ ਨੂੰ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇਹ ਬੰਬਨੁਮਾ ਚੀਜ਼ ਸੀ ਜਿਸ ਦੇ ਵਿੱਚ ਧਮਾਕਾ ਹੋਇਆ, ਲੇਕਿਨ ਜਿਹੜੇ ਪੁਲਿਸ ਅਧਿਕਾਰੀ ਸ਼ੁਰੂਆਤੀ ਜਾਂਚ ਵਿੱਚ ਉੱਥੇ ਪਹੁੰਚੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕੋਈ ਬੰਬਨੁਮਾ ਚੀਜ਼ ਦੇ ਕੋਈ ਨਿਸ਼ਾਨ ਨੇ ਜਿਹੜੇ ਉਹ ਨਹੀਂ ਮਿਲੇ। ਤਾਂ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਇਲਾਕਾ ਵਾਸੀਆਂ ਤੇ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਆਈ ਆ, ਸੁਣ ਕੇ ਅਸੀਂ ਆਏ ਆ, ਜਦ ਕੀ ਕਹਿ ਰਹੇ ਇੱਥੇ ਸਾਰੇ ਵੀ ਇੱਥੇ ਬੰਦੇ ਕੋਲ ਬੰਬ ਸੀ, ਉਹ ਬਲਾਸਟ ਹੋਇਆ ਵਾ।
ਨਹੀਂ, ਜਿਹੜੇ ਬੰਦੇ ਦੇ ਹੱਥ 'ਚ ਫਟਿਆ ਉਹ ਉਹ ਬੰਦੇ ਕੋਲ ਸੀ?
ਹਾਂ।
ਕੀ ਲੱਗਦਾ ਕਿਹੜੀ ਜਗ੍ਹਾ ਹੈ?
ਇਹ ਨੌਸ਼ਹਿਰਾ ਰੋਡ ਆ ਜੀ, ਬਾਗਾਂ ਦੇ ਕੋਲ।
ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਕਿਤੇ ਵੀ ਹੁੰਦਾ?
ਪਤਾ ਨਹੀਂ ਕਿਹੜੀ ਮਨਸ਼ਾ ਨਾਲ ਆਇਆ ਸੀ ਉਹ, ਇਹ ਤੇ ਕਿਸੇ ਨੂੰ ਨਹੀਂ ਪਤਾ। ਜਦੋਂ ਬਲਾਸਟ ਹੋਇਆ ਸਾਰੇ ਭੱਜ ਕੇ ਆਏ, ਦੇਖਿਆ ਤੇ ਉਹ ਅੱਗ ਉੱਗ ਲੱਗੀ ਹੋਈ ਆ ਤੁਹਾਡੇ ਸਾਹਮਣੇ ਦੇਖੋ। ਅਸੀਂ ਐਂਬੂਲੈਂਸ 'ਚ ਲੱਦਦਾ ਦੇਖਿਆ ਉਹਨੂੰ, ਲੱਤਾਂ ਲੁੱਤਾਂ ਉੱਡ ਗਈਆਂ ਸੀ ਉਹਦੀਆਂ, ਬਾਹਾਂ ਵੀ ਹੈ ਨਹੀਂ ਸੀ, ਲੱਤਾਂ ਵੀ ਉੱਡ ਗਈਆਂ ਸੀ ਉਹਦੀਆਂ।
ਲੱਗਦਾ ਇੱਥੇ ਬਿਲਕੁਲ ਵੱਡਾ ਹਾਦਸਾ ਹੋ ਸਕਦਾ
ਕਿੰਨੇ ਕੁ ਸਰ ਉਮਰ ਨੌਜਵਾਨ ਸੀਗਾ ਜਿਹਦੇ ਕੋਲ ਸੀਗਾ?
ਨਹੀਂ, ਪੈਂਤੀ ਚਾਲੀ ਸਾਲ ਦੀ ਉਮਰ ਲੱਗਦੀ ਸੀ ਉਹਦੀ।
ਲੱਗਦਾ ਸੀ ਵੱਡਾ ਹਾਦਸਾ ਟਲਿਆ।
ਬਿਲਕੁਲ ਜੀ ਬਿਲਕੁਲ, ਹਾਦਸਾ ਹੋਣ ਤੋਂ ਟਲਿਆ। ਕੀ ਪਤਾ ਕਿਹੜੀ ਮਨਸ਼ਾ ਨਾਲ ਆਇਆ ਸੀ, ਕੋਈ ਪਤਾ ਨਹੀਂ ਸੀ।
ਮੈਂ ਇੱਥੇ ਆਇਆ, ਬੰਦੇ ਦਾ ਲੱਤਾਂ ਤੇ ਬਾਹਾਂ ਤੇ ਸੱਟ ਲੱਗੀ ਆ। ਕੋਈ ਕਲੀਅਰ ਨਹੀਂ ਹੋਇਆ, ਕੋਈ ਬਲਾਸਟ ਹੋਇਆ, ਕੀ ਹੋਇਆ, ਕੁਝ ਕਲੀਅਰ ਨਹੀਂ ਹੋਇਆ।
ਜਗ੍ਹਾ ਕਿਹੜੀ ਹੈ ਸਰ?
ਸਰ, ਕਿਹੜੀ ਜਗ੍ਹਾ ਹੈ?
ਇਹ ਮਜੀਠਾ ਰੋਡ ਆ, ਮਜੀਠਾ ਰੋਡ,
ਤੇ ਨਹੀਂ, ਮਜੀਠਾ ਰੋਡ ਤੇ ਹੈਗੇ, ਬਾਈਪਾਸ ਪੈ ਰਿਹਾ।
Majitha road bypass, Majitha road by opposite Nowshera new Rupnagar.
ਕੀ ਨਹੀਂ ਕੋਈ ਪਤਾ ਲੱਗਾ ਕੋਈ ਬਲਾਸਟ ਹੋਇਆ ਇੱਥੇ?
ਨਹੀਂ, ਬਲਾਸਟ ਵਾਲੀ ਕੋਈ ਗੱਲ ਲੱਗੀ ਨਹੀਂ। ਬਲਾਸਟ ਵਾਲੀ ਗੱਲ ਹੁੰਦੀ, ਕੋਈ ਟੈਂਕਰ ਹੁੰਦੀ, ਕੋਈ ਚੀਜ਼ ਹੁੰਦੀ, ਇਹੋ ਜਿਹੀ ਗੱਲ ਲੱਗੀ ਨਹੀਂ ਕੋਈ ਵੀ।
ਕਹਿੰਦੇ ਪਤਾ ਲੱਗਾ ਸਾਨੂੰ ਕੋਈ ਗ੍ਰਨੇਡ ਫਟਿਆ ਇੱਥੇ।
ਨਹੀਂ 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 ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਕਿ ਬੱਤੀ ਵਾਲਾ ਖੰਭਾ ਵੀ ਆ, ਖੰਭਾ ਵੀ ਆ।
ਸਰ, ਬੰਦਾ ਬੰਦਾ ਜ਼ਖਮੀ ਹੋਇਆ?
ਬੰਦਾ ਜ਼ਖਮੀ ਹੋਇਆ ਜੀ।
ਕਿੱਥੇ ਉਹਨੂੰ ਪਹੁੰਚਾਇਆ ਗਿਆ?
ਬੰਦਾ ਗੁਰੂ ਨਾਨਕ ਹਸਪੀਟਲ ਪਹੁੰਚਾਤਾ ਜੀ।
ਸੀਨੀਅਰ ਅਧਿਕਾਰੀ ਨੂੰ ਸਰ ਦੱਸਦਾ, ਸੀਨੀਅਰ ਅਧਿਕਾਰੀਆਂ ਨੂੰ।
ਦੱਸਦਾ ਆ ਰਿਹਾ ਜੀ। ਮੈਂ ਸਭ ਤੋਂ ਪਹਿਲਾਂ ਉਹਨੂੰ ਹਸਪੀਟਲ ਪਹੁੰਚਾਇਆ।
ਬਹੁਤ ਜ਼ਰੂਰੀ ਸੀ ਉਹਨੂੰ ਹਸਪੀਟਲ ਪਹੁੰਚਾਉਣਾ। ਉਹਨੂੰ ਪਾਣੀ ਪੂਣੀ ਪਿਆ ਕੇ ਹਸਪੀਟਲ ਪਹੁੰਚਾ ਦਿੱਤਾ ਆ। ਫਸਟ ਏਡ ਵਾਸਤੇ ਗੱਡੀ ਆ ਗਈ ਸੀ, ਉਸ ਵੇਲੇ ਉਹਨੂੰ ਭੇਜ ਦਿੱਤਾ ਹੈ।
ਸਰ, ਤੁਹਾਡਾ ਕੀ ਨਾਮ ਹੈ ਤੇ ਕਿਹੜੇ?
ਮੈਂ ਚੌਂਕੀ ਇੰਚਾਰਜ ਬਲਕਲਾਂ, ਜੋਗਿੰਦਰ ਸਿੰਘ ਮੇਰਾ ਨਾਮ।